jio ਟਾਵਰ ਵਿਰੁੱਧ ਚੱਲ ਰਹੇ ਸੰਘਰਸ਼ ਨੂੰ ਤਕਰੀਬਨ ਡੇਢ ਮਹੀਨੇ ਤੋਂ ਉੱਪਰ ਹੋਣ ਲੱਗ ਚੱਲਿਆ ਸੀ, ਜਿਸ ਨੂੰ ਲੈ ਕੇ ਪਹਿਲਾਂ ਵੀ ਦੋ ਵਾਰ ਸੁਖਮਨੀ ਸਾਹਿਬ ਜੀ ਦੇ ਪਾਠ ਪਾਏ ਗਏ ਤੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਗਈ ਅਤੇ ਅੱਜ ਉਹ ਸਫਲ ਹੁੰਦੀ ਸਾਹਮਣੇ ਆਈ। ਮਿਲੀ ਜਾਣਕਾਰੀ ਅਨੁਸਾਰ ਦੋਵੇਂ ਧਿਰਾਂ ਦੀ ਸਹਿਮਤੀ ਹੋਣ ਤੋਂ ਬਾਅਦ ਅੱਜ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ ਅਤੇ ਅੱਜ ਫਿਰ ਦੁਬਾਰਾ ਸੁਖਮਨੀ ਸਾਹਿਬ ਜੀ ਦਾ ਓਟ ਆਸਰਾ ਲਿੱਤਾ ਗਿਆ ਤੇ ਵਾਹਿਗੁਰੂ ਜੀ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੀ ਕਾ ਸਾਦਰ ਕਿਰਪਾ ਦੇ ਸਦਕਾ ਅੱਜ ਜਿਹੜਾ ਇਹ ਟਾਵਰ ਨੂੰ ਲੈ ਕੇ ਸੰਘਰਸ਼ ਬਲਿਆਰ ਰੋਡ ਵੱਲੋਂ ਵਾਸੀਆਂ ਦੇ ਚਾਰ ਪੰਜ ਮੁਹੱਲਿਆਂ ਵੱਲੋਂ ਕੀਤਾ ਜਾ ਰਿਹਾ ਸੀ, ਉਹ ਅੱਜ ਸੰਪੂਰਨ ਹੋ ਗਿਆ ਹੈ, ਜਿੱਥੇ ਕਿ ਦੋਵੇਂ ਧਿਰਾਂ ਦੀ ਸਮਾਪਤੀ ਨਾਲ ਖੁਸ਼ੀ ਇਜ਼ਹਾਰ ਕੀਤੀ ਗਈ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਵੀ ਸਾਹਿਬਾਨ ਪਹੁੰਚੇ ਹੋਏ ਸਨ, ਜਿਨ੍ਹਾਂ ਦਾ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ। ਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕਿ ਇਹ ਸੰਘਰਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਗੁਰਪ੍ਰੀਤ ਸਿੰਘ ਬਾਬਾ ਅਤੇ ਅਵਤਾਰ ਸਿੰਘ ਅਤਾਰੀ ਬਲਾਕ ਪ੍ਰਧਾਨ ਅਤੇ ਇਸ ਮੌਕੇ ਤੇ ਗੁਰਮੀਤ ਸਿੰਘ ਅਤੇ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਸਰੋਪਾ ਕੇ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਤਰਸੇਮ ਕਾਂਸਲ ਅਤੇ ਇਸ ਮੌਕੇ ਤੇ ਬਿੰਦਰ ਸਿੰਘ ਐਮਸੀ, ਜਿਨ੍ਹਾਂ ਨਾਲ ਇਹ ਵਿਰੋਧ ਵੀ ਚੱਲ ਰਿਹਾ ਸੀ, ਪਰ ਅੱਜ ਉਹਨਾਂ ਨੂੰ ਵੀ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ ਤੇ ਉਹਨਾਂ ਦਾ ਵੀ ਧੰਨਵਾਦ ਕੀਤਾ ਜੋ ਉਹਨਾਂ ਨੇ ਸੰਗਤ ਦੇ ਨਾਲ ਸਹਿਯੋਗ ਕੀਤਾ ਗਿਆ। ਬਹੁਤ ਵਧੀਆ ਗੱਲ ਹੋਈ, ਜਿਸ ਦੇ ਨਾਲ ਕਿ ਸੰਘਰਸ਼ ਸਮਾਪਤ। ਤਸਵੀਰਾਂ ਵੀ ਦੇਖ ਸਕਦੇ ਹੋ ਗੋਲਡੀ ਤੂਰ ਅਤੇ ਇਸ ਮੌਕੇ ਤੇ ਹੋਰ ਆਗੂ ਸਾਹਿਬਾਨਾਂ ਦਾ ਵੀ ਸਨਮਾਨ ਕੀਤੇ ਗਏ ਹਨ ਅਤੇ ਇਸ ਮੌਕੇ ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਆਗੂ ਸਾਹਿਬ।
ਮੈਂ ਪਹਿਲਾਂ ਤਾਂ ਕੋਟਨ ਕੋਟਨ ਧੰਨਵਾਦ ਕਰਦਾ ਗੁਰੂ ਤੇਗ ਬਹਾਦਰ ਜੀ ਦਾ, ਜਿਨ੍ਹਾਂ ਦਾ ਓਟ ਆਸਰਾ ਲੈ ਕੇ ਇੱਥੇ 3 ਦਿਨਾਂ ਸੁਖਮਨੀ ਸਾਹਿਬ ਦੇ ਪਾਠ ਕਰੇ ਗਏ। ਤਾਂ ਸਾਡੇ ਬਾਈ ਬਲਵਿੰਦਰ ਸਿੰਘ ਜੀ ਨੇ ਸੰਗਤ ਦਾ ਫੈਸਲਾ ਮੰਨਦੇ ਹੋਏ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਪੂਰੀ ਸੰਗਤ ਦਾ ਇਹਨਾਂ ਨੇ ਜੋ ਫੈਸਲਾ ਮੰਨਿਆ, ਉਸ ਟਾਵਰ ਨੂੰ ਨਾ ਲੱਗਣ ਦਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਆਪਾਂ ਟਾਵਰ ਆਪਣੀ ਪਲਾਟ ਦੇ ਵਿੱਚ, ਜਾਣੀ ਕਿ ਆਪਾਂ ਆਲੇ ਦੁਆਲੇ ਕਿਤੇ ਵੀ ਆਪਾਂ ਲੱਗਣ ਦੇਣਾ ਹੁੰਦੇ ਵੀ ਉਹ ਸੰਗਤ ਦੇ ਨਾਲ ਸਹਿਮਤ ਆ ਵੀਰ ਸਾਡਾ। ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਮੂਹ ਸਾਡੇ ਵਾਰਡ ਦੇ, ਨਗਰ ਦੇ ਜਿੰਨੇ ਵੀ ਉਰੇ ਸੰਗਤ ਨੇ ਇਸ ਧਰਨੇ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦਾ ਵੀ ਕੋਟਨ ਕੋਟਨ ਧੰਨਵਾਦ ਹੈ, ਕਿਉਂਕਿ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸੈਕਟਰੀ ਸਾਹਿਬ ਰਾਮ ਸਿੰਘ ਜੀ ਤੇ ਸਾਡੇ ਕਰਨੈਲ ਸਿੰਘ ਜੀ ਤੇ ਹੋਰ ਸਾਥੀਆਂ ਨੇ ਜਿਹੜੇ 4 ਦਿਨ ਤੋਂ ਲਗਾਤਾਰ, ਉਹ ਲਗਾਤਾਰ ਹੀ ਬਹਿੰਦੇ ਤੇ ਉਹ ਚਾਰ ਸ਼ਖਸ, ਬਾਕੀ ਤਾਂ ਚਲੋ ਅਸੀਂ ਤਾਂ ਘੰਟਾ ਅੱਧਾ ਘੰਟਾ ਬਹਿੰਦੇ ਸੀਗੇ। ਇਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਵੀ।
ਜਿਹੜੀ ਸਹਿਮਤੀ ਬਣ ਗਈ, ਜਿਹੜਾ ਟਾਵਰ ਨਹੀਂ ਲੱਗੂਗਾ?
ਬਿਲਕੁਲ ਜੀ, ਸਹਿਮਤੀ ਆ। ਬਾਈ ਜੀ ਨੇ ਲਿਖ ਕੇ ਦਿੱਤਾ ਵੀ ਮੈਂ ਆਪਣੇ ਪਲਾਟ ਦੇ ਵਿੱਚ ਮੈਂ ਟਾਵਰ ਬਿਲਕੁਲ ਨਹੀਂ ਲੱਗਣ ਦੇਣਾ, ਇਹਨਾਂ ਨੇ ਲਿਖ ਕੇ ਦਿੱਤਾ ਗਾ। ਤਾਂ ਅਸੀਂ ਇਹਨਾਂ ਦਾ ਵੀ ਦੁਬਾਰਾ ਤੋਂ ਫੇਰ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਵੀ ਜਿਹੜਾ ਸੰਗਤ ਦਾ ਫੈਸਲਾ ਮੰਨ ਕੇ ਇਹਨਾਂ ਨੇ ਸਿਰ ਮੱਥੇ ਆ। ਅਸੀਂ ਉਵੇਂ ਹੀ ਬਲਵਿੰਦਰ ਨਾਲ ਪਹਿਲਾਂ ਵਾਂਗੂ, ਭੈਣ ਭਾਈਆਂ ਵਾਂਗੂ ਜਿਵੇਂ ਅਸੀਂ ਪਹਿਲਾਂ ਵਰਤਦੇ ਆ, ਉਵੇਂ ਹੀ ਅਸੀਂ ਸਾਡਾ ਪਿਆਰ ਬਰਕਰਾਰ।
ਜੇਕਰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਾਂ ਕਾਗਜ਼ੀ ਪ੍ਰਕਿਰਿਆ ਦੇ ਵਿੱਚ ਇਕੱਠੇ ਹੋਣ ਦੀ ਲੋੜ ਪੈਂਦੀ ਹੈ ਤਾਂ ਜਿਹੜਾ ਮੁਹੱਲਾ ਨਾਲ ਖੜੇਗਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਸਾਰਾ ਮਹੱਲਾ ਨਾਲ ਹੈਗਾ, ਠੀਕ ਆ ਨਾ। ਬਾਈ ਬਲਵਿੰਦਰ ਜੀ ਨਾਲ ਅਸੀਂ ਪਹਿਲਾਂ ਜਿਵੇਂ ਪਹਿਲਾਂ ਤੋਂ ਇਹਨੂੰ ਸਤਿਕਾਰ ਦਿੰਦੇ ਰਹੇ ਨੇ, ਉਵੇਂ ਹੀ ਨਗਰ ਵਾਲੇ ਸਤਿਕਾਰ ਦੇਣਗੇ, ਕਿਉਂਕਿ ਇਹ ਭਾਈਚਾਰਾ ਪ੍ਰੇਮ ਪਿਆਰ ਬਣਿਆ ਰਹੇ, ਇਹ ਮਹਾਰਾਜ ਦੀ ਕਿਰਪਾ ਹੋਈ ਹੈ ਜੀ।
ਪ੍ਰਧਾਨ ਜੀ, ਲੰਮੇ ਸਮੇਂ ਤੋਂ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਅੱਜ ਖਤਮ ਕੀਤਾ ਹੈ, ਕਿਸ ਨੂੰ ਲੈ ਕੇ?
ਜਿਹੜਾ ਧਰਨਾ ਤਕਰੀਬਨ ਡੇਢ ਕੁ ਮਹੀਨੇ ਤੋਂ ਚੱਲ ਰਿਹਾ ਸੀਗਾ jio ਦੇ ਟਾਵਰ ਦੇ ਸੰਬੰਧ ਦੇ ਵਿੱਚ, ਜੋ ਕਿ ਬਲਵਿੰਦਰ ਸਿੰਘ ਆਪਣੇ ਘਰ ਦੇ ਵਿੱਚ ਲਵਾ ਰਿਹਾ ਸੀ। ਇਹਨੇ ਸਾਰੀ ਸੰਗਤ ਨੂੰ ਨੇ ਇਹਨਾਂ ਨੂੰ ਬੇਨਤੀ ਕੀਤੀ, ਸੰਗਤ ਦੀ ਬੇਨਤੀ ਇਹਨਾਂ ਨੇ ਸਵੀਕਾਰ ਕਰਦੇ ਹੋਏ ਕੱਲ੍ਹ ਇਹ ਸਾਡਾ ਫੈਸਲਾ ਹੋ ਗਿਆ ਸੀ ਵੀ ਆਪਾਂ ਇਹ ਜਿਹੜਾ ਹੈਗਾ ਟਾਵਰ ਨਹੀਂ ਲਾਵਾਂਗੇ। ਇਹਨਾਂ ਨੇ ਕਹਿਤਾ ਸੰਗਤ ਦੇ ਵਿੱਚ, ਲਿਖਤੀ ਚ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਤੇ ਅੱਜ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਸੁਖਮਨੀ ਸਾਹਿਬ ਦੇ ਪਾਠ ਕੀਤੇ ਬੀਬੀਆਂ ਨੇ। ਉਸ ਤੋਂ ਬਾਅਦ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਇਸ ਧਰਨੇ ਦੀ ਜਿਹੜੀ ਆ ਸਮਾਪਤੀ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਕੀਤੀ ਆ। ਉਹ ਜਦੋਂ ਇਹ ਧਰਨਾ ਲੱਗਿਆ ਸੀ, ਉਦੋਂ ਵੀ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ ਤੇ ਅੱਜ ਵੀ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਉਹਨਾਂ ਤੋਂ ਆਗਿਆ ਲੈ ਕੇ ਹੀ ਇਹ ਧਰਨਾ ਜਿਹੜਾ ਸਮਾਪਤ ਕੀਤਾ। ਤੇ ਇਸ ਗੱਲ ਲਈ ਜਿੱਥੇ ਮੈਂ ਬਲਵਿੰਦਰ ਸਿੰਘ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਜਿਹੜੀ ਇਹ ਸਾਰੀ ਸੰਗਤ ਦੀ ਦੁੱਖ ਨੂੰ, ਤਕਲੀਫਾਂ ਨੂੰ ਸਮਝਦੇ ਹੋਏ ਇਹਨਾਂ ਨੇ ਫੈਸਲਾ ਲਿਆ, ਇਹ ਧੰਨਵਾਦੀ ਨੇ। ਤੇ ਇਸ ਗੱਲ ਲਈ ਮੈਂ ਸਮਝਦਾ ਵਧਾਈ ਦੇ ਪਾਤਰ ਵੀ ਨੇ। ਤੇ ਸਾਰੇ ਸਾਡੇ ਮੁਹੱਲੇ ਵਾਲਿਆਂ ਦਾ, ਮੈਂ ਇਸ ਮੁਹੱਲੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਰੀ ਸੰਗਤ ਦਾ, ਸਾਰਿਆਂ ਦਾ ਧੰਨਵਾਦ ਕਰਦਾ ਵੀ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਇਸ ਧਰਨੇ ਲਈ ਦਿੱਤਾ, ਚਾਹੇ ਕਿਤੇ 2 ਰੁਪਈਏ ਲਾਉਣ ਦੀ ਗੱਲ ਆਈ, ਚਾਹੇ ਇੱਥੇ ਸੇਵਾ ਕਰਨ ਦੀ ਗੱਲ ਆਈ, ਚਾਹੇ ਇੱਥੇ ਬੈਠਣ ਦੀ ਗੱਲ ਆਈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ।
ਸਹਿਮਤੀ ਬਣੀ ਹੈ ਤਾਂ ਜਿਹੜਾ ਟਾਵਰ ਹੈ ਤਾਂ ਉਹ ਨਹੀਂ ਲੱਗੇਗਾ?
ਇਹ ਟਾਵਰ ਸਾਡੇ ਵੱਲੋਂ ਇਹ ਫੈਸਲਾ ਵੀ ਅਸੀਂ ਬਲਵਿੰਦਰ ਨੇ ਇਹ ਫੈਸਲਾ ਕਰ ਲਿਆ, ਮੈਂ ਲੱਗਣ ਨਹੀਂ ਦੇਣਾ। ਜੇ ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਇਹਨੂੰ ਕਿਤੇ ਕੋਈ ਲਿਖ ਕੇ ਦੇਣ ਦੀ ਲੋੜ ਪੈਂਦੀ ਆ ਜਾਂ ਚਾਰ ਬੰਦਿਆਂ ਨੂੰ ਨਾਲ ਜਾਣ ਦੀ ਲੋੜ ਪੈਂਦੀ ਆ, ਤਾਂ ਮੁਹੱਲੇ ਵਾਲੇ ਜਾਂ ਸਾਰਿਆਂ ਨੂੰ ਜਾਣਾ ਪਵੇ ਤਾਂ ਅਸੀਂ ਇਸ ਟਾਵਰ ਦੇ ਖਿਲਾਫ ਇਹਦੇ ਨਾਲ ਜਾਵਾਂਗੇ ਜਿੱਥੇ ਸਾਡੀ ਲੋੜ ਪਊ।
ਬਲਵਿੰਦਰ ਜੀ, jio ਟਾਵਰ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਹੋ ਰਿਹਾ ਸੀ ਤੇ ਤੁਹਾਡੀ ਆਪਸੀ ਸਹਿਮਤੀ ਵੀ ਹੋਈ ਹੈ, ਕੀ ਗੱਲਬਾਤ ਹੈ?
ਸਾਡਾ ਪਰਿਵਾਰ ਆ ਜੀ ਬਲਿਆਰ ਰੋਡ ਹਨਾ। ਚਲੋ ਇਹਨਾਂ ਨੇ ਮੈਨੂੰ ਮਾਣ ਵੀ ਬਖਸ਼ਾਇਆ ਪਹਿਲੇ ਹਨਾ, ਪਿਛਲੀ ਟਰਮ ਦੇ ਵਿੱਚ। ਚਲੋ ਮੈਂ ਉਹ ਐਮਸੀ ਵੀ ਮੇਰੀ ਮਾਤਾ ਜੀ ਰਹੇ ਹਨਾ, ਤੇ ਹੁਣ ਚਲੋ ਸਾਰਾ ਸਾਡਾ ਪਰਿਵਾਰ ਇਕੱਠੇ ਹੋ ਗਏ ਹਨਾ, ਚਲੋ ਆਪਣੇ ਨਾਲ ਗੱਲ ਬਾਤ ਹੋਈ, ਚਲੋ ਅਸੀਂ ਸਹਿਮਤ ਹੋ ਗਏ ਹਨਾ, ਅਸੀਂ ਟਾਵਰ ਨਹੀਂ ਲਗਾਵਾਂਗੇ।
ਤਾਂ ਪੂਰੀ ਕਾਨੂੰਨੀ ਪ੍ਰਕਿਰਿਆ ਤਹਿਤ ਟਾਵਰ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਤਾਂ ਉਸ ਨੂੰ ਰੋਕ ਦਿੱਤਾ ਗਿਆ ਹੋਣੀ ਹੈ?
ਨਹੀਂ, ਕਾਨੂੰਨੀ ਪ੍ਰਕਿਰਿਆ ਜਿਹੜੀ ਜੀ ਉਹ ਹਾਈ ਆਪਣੇ ਜੱਜ ਸਾਹਿਬ ਕੋਲ ਚੱਲ ਰਹੀ ਹੈ ਨਾ ਜੀ, ਕੋਰਟ ਦੇ ਵਿੱਚ ਆ ਮੈਟਰ ਉਹ। ਨਾ ਤਾਂ ਹੁਣ ਈਓ ਸਾਹਿਬ ਦਾ ਇਹਦੇ ਵਿੱਚ ਰੋਲ ਰਿਹਾ, ਨਾ ਐਸਡੀਐਮ ਸਾਹਿਬ ਦਾ, ਨਾ ਡੀਸੀ ਸਾਹਿਬ ਦਾ ਰੋਲ ਇਹਦੇ ਵਿੱਚ। ਹੁਣ ਤਾਂ ਕੋਰਟ ਨੇ ਫੈਸਲਾ ਕਰਨਾ, ਕੰਪਨੀ ਤੇ ਜਿਹੜੇ ਆਪਣੇ ਨੇ ਕਮੇਟੀ ਬਣਾਈ, ਆਪਣੀ ਬਲਿਆਰ ਰੋਡ ਤੋਂ ਕਮੇਟੀ ਬਣੀ ਹੋਈ ਆ, ਉਹਨਾਂ ਨੇ ਇੱਕ ਕੇਸ ਕਰਿਆ ਹੋਇਆ। ਉਹ ਕੇਸ ਦੀ ਮੈਨੂੰ ਤਰੀਕ ਸ਼ਾਇਦ ਲਗਭਗ 28 ਤਰੀਕ ਆ। ਉਹ 28 ਤਰੀਕ ਨੂੰ ਦੇਖੋ ਵੀ ਕਿੱਦਾਂ ਫੈਸਲਾ ਹੁੰਦਾ ਜਾਂ ਡੇਟ ਅੱਗੇ ਪੈਂਦੀ ਆ ਨਾ, ਉਹ ਉਵੇਂ ਹੋਊਗਾ ਉਹ।
ਤਾਂ ਤੁਸੀਂ ਮੁਹੱਲਾ ਜੀ।
ਜੋ ਵੀ, ਹਾਂ ਜੋ ਵੀ ਹਾਂ ਕੋਰਟ ਦਾ ਫੈਸਲਾ ਆਊਗਾ ਹਨਾ, ਉਵੇਂ ਹੋਊਗਾ, ਪਰ ਮੈਂ ਆਪਣੇ ਘਰ ਦੇ ਵਿੱਚ ਟਾਵਰ ਨਹੀਂ ਲਗਾਊਂਗਾ।
ਲਿਖ ਦਾਂਗੇ।
ਜੋ ਕੋਰਟ ਦਾ ਫੈਸਲਾ ਆਊਗਾ, ਐਨਓਸੀ ਕੈਂਸਲ ਹੁੰਦੀ ਆ ਨਾ ਹੁੰਦੀ ਆ ਨਾ, ਉਹਦਾ ਮੈਨੂੰ ਕੋਈ ਉਹ ਨਹੀਂ।
ਤਾਂ ਮੁਹੱਲੇ ਵਿੱਚ ਜਿੱਦਾਂ ਪਹਿਲਾਂ ਐਮਸੀ ਸੁਣਿਆ ਸੀ, ਤਾਂ ਅੱਜ ਉਹਨਾਂ ਦੀ ਹਮਾਇਤ ਦੇ ਨਾਲ ਜਿਹੜਾ ਆਪਣੇ ਘਰੋਂ ਟਾਵਰ ਤੋਂ ਬਿਲਕੁਲ ਜਵਾਬ ਦਿੱਤਾ।
ਹਾਂਜੀ ਹਾਂ, ਮਾਨ ਰੱਖਦੇ ਹੋਏ ਆਪਾਂ ਨੇ ਇਹਨੂੰ ਜਵਾਬ ਦੇ ਦਿੱਤਾ ਟਾਵਰ ਨੂੰ, ਤੇ ਬਾਕੀ ਇਹ ਕੋਰਟ ਦਾ ਮੈਟਰ ਆ, ਜਿਵੇਂ ਕੋਰਟ ਦਾ ਫੈਸਲਾ ਹੋਊਗਾ।